ਗੁਰਮੇਲ ਸਿੰਘ ਸਿੱਧੂ ਦੀ ਰਚਨਾ ਫੁੱਫੜ ਵਰਗੇ ਬੱਦਲ। ਜੇਠ ਹਾੜ ਦੀ ਕਰੜੀ ਗਰਮੀ ਤੋਂ ਬਾਅਦ ਸਾਉਣ ਮਹੀਨੇ ਨੂੰ ਮੀਂਹਾਂ, ਬਹਾਰਾਂ ਤੇ ਠੰਡੇ ਮੌਸਮ ਦੀਆਂ ਉਮੀਦਾਂ ਦਾ ਮਹੀਨਾ ਮੰਨਿਆ ਜਾਂਦਾ ਹੈ। ਕਈ ਵਾਰ ਤਾਂ ਮੀਂਹ ਬਹੁਤ ਜ਼ਿਆਦਾ ਪੈ ਜਾਂਦੇ ਨੇ, ਜਿਸ ਕਰਕੇ ਹੜ੍ਹਾਂ ਵਰਗੀ ਹਾਲਤ ਬਣ ਜਾਂਦੀ ਹੈ। ਕੁਝ ਸੂਬਿਆਂ ਵਿੱਚ ਅਜਿਹਾ ਹੋ ਵੀ ਚੁੱਕਿਆ ਹੈ, ਪਰ ਖੇਤੀ ਪ੍ਰਧਾਨ ਸੂਬੇ ਮੀਂਹ ਦੀ ਉਡੀਕ ਫੁੱਫੜ ਵਾਂਗ ਕਰ ਰਹੇ ਨੇ। ਪੰਜਾਬ, ਹਰਿਆਣਾ ਤੇ ਰਾਜਸਥਾਨ ਭਰਵੇਂ ਮੀਂਹ ਤੋਂ ਵਾਂਝੇ ਨੇ। ਇਸ ਖੇਤਰ ਦੀ ਪਿਆਸੀ ਜ਼ਮੀਨ ਪਾਣੀ ਨੂੰ ਤਰਸਦੀ ਹੈ। ਮੁੱਖ ਫਸਲਾਂ ਸਬਜ਼ੀਆਂ, ਬਾਗ ਬਗੀਚੇ, ਸ਼ਹਿਰੀ ਪਾਰਕ, ਹਰੇ ਚਾਰੇ ਵਾਲੀਆਂ ਫਸਲਾਂ, ਸਮੁੱਚੀ ਬਨਸਪਤੀ ਮੀਂਹ ਤੋਂ ਬਿਨਾਂ ਖੇੜੇ ਵਿੱਚ ਨਹੀਂ ਆਉਂਦੀ। ਖੁਰਾਕੀ ਪਦਾਰਥਾਂ ਦੀ ਬਹੁਤਾਤ ਮੀਂਹਾਂ ਬਿਨਾਂ ਸੰਭਵ ਨਹੀਂ। ਸਮੇਂ ਸਿਰ ਮੀਂਹ ਪੈ ਜਾਣ ਤਾਂ ਅੰਨ ਤੇ ਧਨ ਦੇ ਭੰਡਾਰ ਭਰਪੂਰ ਹੋ ਜਾਂਦੇ ਨੇ। ਇਸ ਵਾਰ ਪੰਜਾਬ, ਹਰਿਆਣਾ ਤੇ ਰਾਜਸਥਾਨ ਵਿੱਚ ਅਜੇ ਤੱਕ ਭਰਵਾਂ ਮੀਂਹ ਨਹੀਂ ਪਿਆ। ਕਿਸਾਨ ਆਪੋ ਆਪਣੇ ਜਾਂ ਮੁਹੱਈਆ ਸਾਧਨਾਂ ਰਾਹੀਂ ਜਾਂ ਲੋੜੀ ਮੰਗੀ ਦੇ ਨਹਿਰੀ ਪਾਣੀ ਨਾਲ ਸਰਫਾ ਕਰਕੇ ਫਸਲਾਂ ਸੰਭਾਲ ਰਿਹਾ। ਟਿਊਬਵੈੱਲਾਂ ਦਾ ਪਾਣੀ ਕਿੰਨਾ ਵੀ ਲੱਗ ਜਾਵੇ, ਪਰ ਮੀਂਹ ਦੇ ਪਾਣੀ ਨਾਲ ਹੀ ਫਸਲ ਦੀ ਡੁੱਸ ਬਣਦੀ ਹੈ। ਪਰ ਬੱਦਲਾਂ ਦੀ ਲਗਾਤਾਰ ਆਵਾਜਾਈ ਸਮੁੱਚੀ ਕਾਇਨਾਤ ਨੂੰ ਜਾਣੋ ਮਖੌਲ ਕਰਕੇ ਓਹਲੇ ਹੋ ਜਾਂਦੀ ਹੈ। ਲੋਕ ਇੰਦਰ ਦੇਵਤੇ ਨੂੰ ਮਨਾਉਣ ਭਰਮਾਉਣ ਲਈ ਸਦੀਆਂ ਤੋਂ ਪ੍ਰਚਲਿਤ ਕਈ ਤਰ੍ਹਾਂ ਦੀ ਪੂਜਾ ਵੀ ਕਰਦੇ ਨੇ। ਮਿੱਠੇ ਚੌਲਾਂ ਦਾ ਜੱਗ, ਭੰਡਾਰਾ, ਪਾਠ, ਠੰਡੀ ਮਿੱਠੀ ਛਬੀਲ, ਗੁੱਡੀ ਫੂਕਣੀ ਆਦਿ ਅਡੰਬਰ ਕੀਤੇ ਜਾਂਦੇ ਹਨ। ਅੱਜਕੱਲ੍ਹ ਸੋਸ਼ਲ ਮੀਡੀਆ ਤੇ ਚੁਟਕਲੇ ਬਣਾ ਕੇ ਛੱਡੇ ਜਾ ਰਹੇ ਨੇ। ਗਰਮੀ ਦੇ ਝੰਬੇ ਲੋਕ ਜਦੋਂ ਕਿਸੇ ਦੋਸਤ ਰਿਸ਼ਤੇਦਾਰ ਨੂੰ ਫੋਨ ਕਰਦੇ ਨੇ ਤਾਂ ਪਹਿਲਾ ਸਵਾਲ ਹੁੰਦਾ ਹੈ, "ਹੋਰ ਸੁਣਾਓ, ਮੀਂਹ ਕਣੀ ਦਾ ਕਿਵੇਂ ਆ?" ਅੱਗਿਓਂ ਜਵਾਬ ਟੇਢਾ ਜਿਹਾ ਮਿਲਦਾ, "ਓ ਭਰਾਵਾ, ਸਾਡੇ ਤਾਂ ਅੱਗ ਲੱਗੀ ਪਈ ਆ।" ਮਨਚਲੇ ਕਹਿਣਗੇ, "ਉਹ ਕਿਹੜਾ ਮੀਂਹ? ਮੀਂਹ ਦਾ ਹਾਲ ਤਾਂ ਸਾਡੇ ਫੁੱਫੜਾਂ ਵਰਗਾ ਹੋਇਆ ਪਿਆ। ਜਿਵੇਂ ਵਿਆਹ ਵਿੱਚ ਫੁੱਫੜ ਫਿਰਦਾ ਹੁੰਦਾ ਨਾ, ਕੰਮ ਕੋਈ ਨਹੀਂ ਹੁੰਦਾ, ਗੇੜੇ ਵਾਧੂ। ਇਸੇ ਤਰ੍ਹਾਂ ਬੱਦਲ ਗੇੜੇ ਦਿੰਦੇ ਫਿਰਦੇ ਨੇ, ਪਰ ਮੀਂਹ ਕਣੀ ਨਹੀਂ ਪਾਉਂਦਾ।" ਫੁੱਫੜ ਨੂੰ ਨਾ ਤਾਂ ਕੋਈ ਕੰਮ ਹੁੰਦਾ, ਨਾ ਹੀ ਉਹਦੇ ਰੁਤਬੇ ਅਨੁਸਾਰ ਉਹਨੂੰ ਕੋਈ ਕੰਮ ਕਿਹਾ ਜਾਂਦਾ। ਪਰ ਵਿਆਹ ਦੀ ਰੌਣਕ ਵਿੱਚ ਫੁੱਫੜ ਕਦੇ ਮੰਜੇ ਤੇ, ਕਦੇ ਕੁਰਸੀ ਤੇ ਤੇ ਕਦੇ ਕੜਾਹੀ ਕੋਲ, ਕਦੇ ਦਰਵਾਜ਼ੇ ਦੇ ਗੇੜੇ ਕੱਢੀ ਜਾਂਦਾ, ਕਦੇ ਬਾਥਰੂਮ ਜਾ ਕੇ ਹੱਥ ਧੋ ਕੇ ਫਿਰੀ ਜਾਂਦਾ। ਕਈ ਵਾਰ ਹਾਣ ਦੇ ਸਾਲੇ ਜਾਂ ਸਾਲੀਆਂ ਉਹਨੂੰ ਮਿੱਠਾ ਜਿਹਾ ਮਖੌਲ ਵੀ ਕਰ ਦਿੰਦੇ, "ਬਿੱਕਰ ਸਿਉਂ ਨੂੰ ਲਾ ਲਓ ਕਿਸੇ ਕੰਮ।" ਜਾਂ ਫਿਰ, "ਓ ਫੁੱਫੜਾ ਬਹਿ ਜਾ, ਪੈ ਜਾ ਕਿਤੇ, ਐਵੇਂ ਕੋਈ ਚਾਹ ਪਾਣੀ ਪਾ ਜੂਗਾ।" ਜਦੋਂ ਫੁੱਫੜ ਨੂੰ ਕੋਈ ਫੁੱਫੜ ਕਹਿੰਦਾ ਤਾਂ ਭੂਆ ਦੂਰੋਂ ਟੇਢਾ ਜਿਹਾ ਝਾਕਦੀ ਵੀ ਕਿਤੇ ਖਾਣ ਪੀਣ ਨੂੰ ਤਾਂ ਨਹੀਂ ਚਾਹੁੰਦਾ। ਫਿਰ ਉਹ ਆਪਣੇ ਢੰਗ ਨਾਲ ਵਧੀਆ ਜਿਹੀ ਚਾਹ ਬਣਾ ਕੇ ਕਹੇਗੀ, "ਇੱਥੇ ਬਹਿ ਜਾ, ਇਹਦੇ ਵਿੱਚ ਬਾਹਲਾ ਮਿੱਠਾ ਨਹੀਂ ਪਾਇਆ, ਤੇਰੇ ਪੀਣ ਵਾਲੀ ਆ।" ਫੁੱਫੜ ਸੱਚੀ ਮੁੱਚੀ ਨਾ ਤਾਂ ਕਿਸੇ ਕੰਮ ਵਿੱਚ ਯੋਗਦਾਨ ਪਾ ਸਕਦਾ ਤੇ ਨਾ ਹੀ ਉਸ ਤੋਂ ਵਿਹਲੇ ਦਰਸ਼ਕ ਬਣ ਕੇ ਬੈਠਿਆ ਜਾਂਦਾ। ਮੈਂ ਆਪ ਕਈਆਂ ਦਾ ਫੁੱਫੜ ਹਾਂ। ਵੈਸੇ ਫੁੱਫੜ ਦੀ ਹਾਲਤ ਸਮਾਂ ਪਾ ਕੇ ਪਹਿਲਾਂ ਵਾਲੀ ਨਹੀਂ ਰਹਿੰਦੀ। ਜੇ ਨਾਲ ਜਵਾਕਾਂ ਦੀ ਭੂਆ ਨਾ ਹੋਵੇ ਤਾਂ ਹਾਲਾਤ ਕੁਝ ਹੋਰ ਹੀ ਹੁੰਦੇ ਆ।
ਉਸੇ ਘਰ ਵਿੱਚ 15-20 ਸਾਲ ਪਹਿਲਾਂ ਫੁੱਫੜ ਜੀਜਾ ਹੁੰਦਾ ਸੀ, ਜਿਸ ਨੂੰ ਅੱਜ ਕੱਲ੍ਹ ਲਾਡ ਵਜੋਂ ਜੀਜੂ ਕਹਿੰਦੇ ਆ। ਸਮਾਂ ਪਾ ਕੇ ਸਾਲੇ ਦੇ ਧੀ ਪੁੱਤ ਵੀ ਵੱਡੇ ਹੋ ਜਾਂਦੇ, ਉਹਨਾਂ ਦੇ ਵਿਆਹ ਵੀ ਨੇੜੇ ਲੱਗੇ ਹੁੰਦੇ। ਫੁੱਫੜ ਦੇ ਦੇਖਦੇ ਦੇਖਦੇ ਸਾਲੇ ਦੀ ਕੁੜੀ ਦਾ ਵਿਆਹ ਹੋ ਜਾਂਦਾ ਤੇ ਪਹਿਲੇ ਜੀਜੇ ਦੀ ਤਰੱਕੀ ਹੋ ਜਾਂਦੀ। ਪੁਰਾਣੇ ਜੀਜੇ ਦਾ ਫੁੱਫੜ ਫੁੱਫੜਾ ਬਣ ਜਾਂਦਾ। ਹੁਣ ਨਵੇਂ ਜੀਜੇ ਨੂੰ ਜੀਜੂ ਜੀਜੂ ਕਹਿ ਕੇ ਨਵਾਜਿਆ ਜਾਂਦਾ। ਸੇਵਾ ਵੀ ਬੜੀ ਸ਼ਿੱਦਤ ਨਾਲ ਵਾਧੂ ਕੀਤੀ ਜਾਂਦੀ। ਉਦੋਂ ਸਿਆਣੇ ਬੰਦਿਆਂ 'ਚ ਬੈਠਾ ਬਿੱਕਰ ਸਿਉਂ ਬੈਠਕ ਵੱਲ ਟੀਰਾ ਜਿਹਾ ਝਾਕਦਾ ਹੁੰਦਾ ਕਿ ਪੁੱਤ, ਇਸ ਬੈਠਕ ਵਿੱਚ ਕਦੇ ਮੈਂ ਵੀ ਆਏ ਤੇਰੇ ਵਾਂਗ ਚੌੜਾ ਹੋ ਕੇ ਬਹਿੰਦਾ ਸੀ। ਮੇਰੇ ਦੂਜੀ ਕਤਾਰ ਵਾਲੇ ਸਾਲੇ ਨੇ ਪੁੱਛਿਆ, ਐਤਕੀ ਪਿੰਡ ਗਏ ਸੀ? ਮੈਂ ਕਿਹਾ ਹਾਂ। ਉਹ ਵਿਅੰਗ ਨਾਲ ਕਹਿੰਦਾ, ਹੁਣ ਨਹਾਉਣ ਵੇਲੇ ਤਾਂ ਬਾਥਰੂਮ ਮੁਸ਼ਕਲ ਨਾਲ ਹੀ ਮਿਲਦਾ ਹੋਊ। ਹੁਣ ਤਾਂ ਫੁੱਫੜ ਬਾਹਰ ਵਿਹੜੇ 'ਚ ਹੀ ਪਟੜੇ ਤੇ ਨਹਾਉਣ ਲੱਗ ਪਿਆ ਹੋਣਾ, ਜਾਂ ਅਜੇ ਬਾਥਰੂਮ ਮਿਲ ਜਾਂਦਾ। ਜਦੋਂ ਬੰਦਾ ਪਟੜੇ ਤੇ ਨਹਾਉਣ ਲੱਗ ਜਾਵੇ ਤਾਂ ਸਮਝੋ ਉੱਥੇ ਜੀਜਾ ਨਵਾਂ ਆ ਗਿਆ। ਕਹਿੰਦੇ ਇੱਕ ਵਾਰੀ ਫੁੱਫੜ ਨੇ ਨਹਾਉਣ ਦੀ ਤਿਆਰੀ ਕੀਤੀ ਤਾਂ ਸਾਲੇ ਦਾ ਛੋਟਾ ਮੁੰਡਾ ਆਇਆ। ਤੌਲੀਆ ਫੜਾ ਕੇ ਕਹਿੰਦਾ, ਫੁੱਫੜਾ ਤੂੰ ਬਾਹਰ ਪਟੜੇ ਤੇ ਨਹਾ ਲੈ, ਬਾਥਰੂਮ ਵਿੱਚ ਤਾਂ ਜੀਜਾ ਜੀ ਨਹਾਉਂਦੇ ਨੇ। ਕੀਤਾ ਵੀ ਕੀ ਜਾਵੇ, ਫੁੱਫੜ ਬਾਥਰੂਮ ਦੀ ਬਜਾਏ ਬਾਹਰ ਨਹਾ ਕੇ ਆਪਣਾ ਤੌਲੀਆ ਕੰਧ ਤੇ ਗੱਡੇ ਕਿੱਲ ਤੇ ਨਿੰਮ ਨਾਲ ਬੰਨੀ ਰੱਸੀ ਉੱਤੇ ਪਾ ਰਿਹਾ ਸੀ। ਉਧਰੋਂ ਨਵਾਂ ਜੀਜਾ ਵੀ ਬਾਥਰੂਮ ਵਿੱਚੋਂ ਚਿੱਟੀ ਚਿੱਟੀ ਬਨੈਣ ਪਾ ਕੇ ਬਾਹਰ ਆਉਂਦਾ, ਫੁੱਫੜ ਵੱਲ ਤਰਸਦੀ ਨਿਗਾਹ ਨਾਲ ਦੇਖਦਾ। ਬਸ ਫਿਰ ਫੁੱਫੜ ਤੋਂ ਰਿਹਾ ਨਾ ਗਿਆ, ਕਹਿੰਦਾ, ਕੋਈ ਨਾ ਪੁੱਤ, ਤੂੰ ਵੀ ਛੇਤੀ ਪਟੜੇ ਤੇ ਆ ਜਾਵੇਂਗਾ। ਅੱਜ ਇਸੇ ਤਰ੍ਹਾਂ ਮੀਂਹ ਦੇ ਬੱਦਲ ਫੁੱਫੜ ਵਾਂਗ ਆਪਣੀ ਕਦਰ ਘਟਾ ਰਹੇ ਨੇ। ਗੇੜਾ ਪੂਰਾ ਪਰ ਬੇਬਸ ਲੱਗਦੇ। ਕਹਿਰ ਦੀ ਗਰਮੀ ਵਿੱਚ ਤੀਆਂ ਦਾ ਤਿਉਹਾਰ ਮਨਾਉਂਦੀਆਂ ਧੀਆਂ ਵੀ ਇੰਦਰ ਦੇਵਤੇ ਨੂੰ ਕੋਸਦੀਆਂ ਰਹੀਆਂ, ਇੰਦਰਾ ਵਰ ਜਾਵੇ, ਕਿਉਂ ਜਾਵੇਂ ਤਰਸਾਈ।